ਮੇਰੀ ਪਤਨੀ ਰਾ ਲੈ ਗਿਆ ਸਾਜੀ ਆਇਆ ਤਾਂ ਦੱਸ ਦਿਓ ਜਲਾਣਾ ਕਰਨ ਪਾਜੀ ਅੰਦਰ ਬੈਠੋ ਹੋਏ ਸੋ ਬਹੁਤ ਕਮਰੇ ਦੇ ਅੰਦਰ ਬੈਠੇ ਕੀ ਨਾਮ ਸਰ ਆਪਣਾ ਹਾਂਜੀ ਕੀ ਨਾਮ ਸਰ ਆਪਣਾ ਸ਼ਹਿਦ ਪਾਜੀ ਕੀ ਹੋ ਰਹੀ ਹੈ ਕੀ ਕੀ ਹੋਇਆ ਕੀ ਹੈ ਮੈਂ ਪਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਹਾਂ ਇੱਕ ਗਲੀ ਤੋਂ ਲੰਘਦੇ ਹੋਏ ਕੋਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤੇ ਉਹ ਦੋ ਹੱਥੀ ਵਕੀ ਹੋਏ ਮੇਰੇ ਨਾਲ ਕਿੰਨੇ ਵੱਲੋਂ ਟੌਂਚ ਮਾਰੀ ਗਈ ਪਾਜੀ ਹਾਂਜੀ ਕਿੰਨਾ ਉਹਨਾਂ ਦਾ ਟਾਂਸ ਵੱਜੀ ਸੀਗਾ ਮੁੰਡਾ ਖਰੀਸ਼ਾ ਟਰਾਲਾ ਤੇ ਦੂਜਾ ਹੋੱਚੇ ਨਹੀਂ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਚੱਲ ਹੋਈ ਉਹਨਾਂ ਨਾਲ ਮੈਂ ਨਹੀਂ ਜਾਣਦਾ ਮੁੰਡਾ ਨੀ ਕੋਟਮਰ ਕਿਨੇ ਕੀਤੀ ਤੁਹਾਡਾ ਪਾਜੀ ਉਹ ਹੀ ਮੁੰਡਾ ਆ ਤੇ ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆ ਜਿਹੜੇ ਲੜਕੇ ਕੋਣ ਆ ਜੀ ਜਿਹੜਾ ਤਾਂ ਨੰਬਿਆਸ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਠੀਕ ਹੈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਆ ਨਹੀਂ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਰਹਿਣ ਵਾਲੇ ਮੈਂ ਲੋ ਕਰੋ ਵੀ ਗੱਲ ਪਾਜੀ ਸ਼ੁਰੂ ਕਿੱਦਾਂ ਹੋਈਗੀ ਗੱਲ ਹੋਈ ਕਿ ਸੀਗੀ ਸਾਰੀ ਦੱਸੋ ਤਾਂ ਸੋਣੋ ਚਿਰਾਂ ਤੋਂ ਵਾਈਟ ਪਾਜੀ ਰਹਿਣ ਤੋਂ ਬੱਸ ਕਰੋ ਯਾਰ ਆਪਾਂ ਮਜ਼ਾਕ ਨੂੰ ਥੋੜੀ ਬਣਾਉਣ ਆਏ ਆ ਤੇ ਯਾਰ ਕਿਸੇ ਗੱਲ ਦਾ ਓ ਠੀਕ ਨੋ ਪਾਜੀ ਤੁਹਾਡਾ ਮਜ਼ਾਕ ਕਿਸ ਗੱਲ ਦਾ ਤੁਸੀਂ ਮਜ਼ਾਕ ਕਿਸ ਗੱਲ ਦਾ ਨਹੀਂ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਨੀ ਤੁਹਾਨੂੰ ਦੇਖੋ ਤੁਸੀਂ ਸਾਰੇ ਜਾਨੇ ਬਾਈ ਜੀ ਕੀ ਚੀਜ਼ ਬੰਨਾ ਕੀ ਪਾਜੀ ਮੱਲੇ ਦੇ ਵਿੱਚ ਲੜਾਈ ਇੱਕ ਮੱਲੇ ਦੀ ਲੜਾਈ ਹੋ ਰਹੀ ਮਜ਼ਾਕ ਤੁਸੀਂ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਨਾ ਪਾਜੀ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਮਜ਼ਾਕ ਹੀ ਬੰਨਾ ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦਮਕਦੇ ਲੋਕ ਯਾਰ ਚੰਗਾ ਭਲਾ ਜੀਣਾ ਹਰਾਮ ਕੀਤਾ ਵੈ ਸਾਡਾ ਯਾਰ ਨਹੀਂ ਪਾਜੀ ਅਸੀਂ ਤਾਂ ਤੁਹਾਡਾ ਵਰਸ਼ਨ ਲੈਣੀ ਹੈ ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣੀ ਆਏ ਆ ਪਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਸ ਨਹੀਂ ਉਹੀ ਆਪਾਂ ਪ ਬਿਲਕੁਲ ਸਾਹੀਏ ਤਸਵੀਰਾਂ ਦਿਖਾ ਰਹੇ ਆ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਦੇ ਜਲਾਨਗਰ ਤੋਂ ਅਸ਼ਿਕਾ ਸਾਹਨੇ ਕਰ ਰਹੇ ਆ ਕੁੱਲੜ ਪੀਜਾ ਵਾਲੇ ਜਿਹੜੇ ਸਹੇਰੋੜਾ ਉਹਨਾਂ ਤੇ ਹਮਲਾ ਹੋਇਆ ਇਹ ਤਸਵੀਰਾਂ ਦਾ ਦਿਖਾ ਕੇ ਗਏ ਜਲਾ ਗਏ ਜਈ ਕੁੱਲੜ ਪੀਜਾ ਵਾਲੇ ਸਹੇਰੋੜਾ ਨਾਲ ਜਿਹੜਾ ਕਿ ਆ ਪਿਆ ਰਿਹਾ ਕਿ ਕੋਈ ਕੌਂਚੀ ਦੀ ਮਾਰ ਗਈ ਜੋ ਉਸ ਤੋਂ ਵਾਲੀ ਮਾਰਕੋਰ ਦਾ ਮਾਮਲਾ ਕਾਮੇ ਆਇਆ ਤਾਂ ਕਾਫੀ ਹੰਗਾਮਾ ਦਾ ਮੁਕਿਤ ਹੋ ਰਿਹਾ ਹੈ ਤੇ ਹਮਲਾ ਹੋਇਆ ਲੋਕੇ ਦੇ ਜਿਹੜੇ ਔਰ ਵੀ ਕਾਫੀ ਬਹੁਤ ਜਿਹੜੇ ਲੱਗੇ ਹੋਏ ਨੇ ਸਾਡਾ ਚੈਨਲ ਜਿਵੇਂ ਆ ਰਿਹਾ ਹੈ ਬੱਚੇ ਦਾ ਡੇਟ ਆ ਗਿਆ ਕਿ ਕਿਨੇ ਬਾਰੇ ਜਿਹਨਾਂ ਦੇ ਨਾਲ ਤੇ ਕਿਹੜਾ ਬੱਚਾ ਹਿੰਦੂ ਕੀ ਜਦੋਂ ਪੈ ਰਿਹਾ ਤੁਹਾਡੇ ਨਾਲ ਹੋ ਸਕਦਾ ਮਾਤਾ ਜੂਤਾ ਇਹ ਨਹੀਂ ਭਾਜੀ ਤੁਸੀਂ ਦੇਖੋ ਜਿੰਨਾ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ ਘਰ ਵਿੱਚ ਉਹਦਾ ਬਰਸ ਮਾਂ ਸਾਰੇ ਜਣੇ ਇੱਥੇ ਲੱਗੀ ਸੀ ਸਾਡੇ ਮੱਲੇ ਹੋਰ ਭਾਜੀ ਕੋਲ ਸਾਡੇ ਕੈਮਰੇ ਹੈਗੇ ਉਹਨਾਂ ਦੇਖ ਲਈਏ ਹੋਰ ਭਾਜੀ ਫੇਰ ਮਰਜੀ ਤੁਹਾਡੇ ਮਰਜੀ ਕੇ ਲੈ 19 ਹੋ ਗਏ ਸੈਡ ਵੀ ਚੋਟਾ ਵੀ ਯਾਰ ਮੈਂ ਭਾਜੀ ਘੜਾ ਮਜ਼ੇਦਾਰੀ ਇਹ ਬੱਚਾ ਹੈ ਜਦੋਂ ਮਾਵੀ ਤੋਂ ਨਿਕਾਇਆ ਬੱਚਾ ਨਵਾਂ ਬੱਚਾ ਨਵਾਂ ਚੰਗਾ ਲੱਗਦਾ ਨਵਾਂ ਚੰਗਾ ਲੱਗਦਾ ਜਿਹੜੇ ਕਮੀ ਵੀ ਨਹੀਂ ਹੁਣ ਲਾਈਵ ਤੇ ਸੁਣਨ ਨਾਲ ਤਾਂ ਜਗਾ ਚੁਣਨ ਲੱਗਦੇ ਦਿੱਕੀ ਜਿਹੜਾ ਆਪਾਂ ਜੀ ਮਹੱਲੇ ਜਿਹੜਾ ਲੜਾਈ ਝਗੜਾ ਹੋਇਆ ਤੋਂ ਉੱਥੇ ਕਾਫੀ ਜਿਹੜਾ ਕਿ ਹੰਗਾਮਾ ਹੋ ਰਿਹਾ ਮੌਕੇ ਤੇ ਕਿਉਂਕਿ ਜਿਹੜੀ ਬਟਮਾਰ ਹੋਈ ਤਾਂ ਸਾਡੀ ਵੀ ਬਟਮਾਰ ਹੁੰਦੀ ਹੋ ਆਪਾਂ ਚ ਘਰ ਦੇਣਾ ਕਿ ਲਈ ਹੋਇਆ ਤਾਂ ਪਾਣੀ ਗਵਰਨਰ ਕਹ ਰਹੀ ਲਾਈਵ ਕੋਲ ਨੀ ਵੇਡੋ ਕੋਲ ਨੀ ਵੇਡੋ ਬਾਈ ਜੀ ਨਹੀਂ ਕੀਤਾ ਕਦੀ ਲਾਈਵ ਨਹੀਂ ਕੀਤਾ ਮੈਂ ਤੈਨੂੰ ਕੋਈ ਤਾਂ ਲਾਈਵ ਕੀਤਾ ਆਪਣਾ ਕਦੀ ਕੀਤਾ ਕੋਈ ਚਿੱਠਾ ਲਾਈਵ ਕੀਤਾ ਜਿੰਦਗੀ ਅਸੀਂ ਆਪਣੀ ਹੋਣੀ ਤੇ ਤੁਸੀਂ ਆਪਣਾ ਦਾ ਦੋ ਬਾਈ ਜੀ ਕੋਈ ਗੱਲ ਨਹੀਂ ਭਾਈ ਜੀ ਸਮਝੇ ਹੁਣ ਜੇ ਉਹਨਾਂ ਨਾਲ ਹੋਈ ਏ ਕੱਟਣਾ ਉਹ ਤੇ ਆਪ ਬੋਲ ਰਹੇ ਉਹ ਤੇ ਆਪ ਦੱਸ ਰਹੇ ਭਾਈ ਜੀ ਭਾਈ ਜੀ ਸਵਾਰੀ ਕਰਾ ਕੈਮਰਾ ਕੱਟ ਕੇ ਬਾਈ ਦਾ ਪਾ ਲੋ ਵੀਊ ਭਾਈ ਵੀਊ ਦੀ ਸਾਡੇ ਨਾਲ ਕੱਟਦੇ ਕੰਮ ਆ ਭਾਈ ਸੇਰੇ ਕੋਈ ਨਹੀਂ ਇਹਨਾਂ ਦੇ ਚੱਕਰਾਂ ਚ ਤੁਸਾਂ ਦੂਰ ਹੋ ਜਾ ਹਰਾਸ ਹੋ ਜਾ ਸਮੂਹ ਨੇ ਕਿਹਾ ਕਦੀ ਆਪਣੇ ਕਲੇਸ਼ ਕੀਤੇ ਬਾਰੇ ਨਾ ਕਿਉਂ ਸੋ ਚਾਲਾ ਤਸਵੀਰਾਂ ਤਾਂ ਸਾਂਝੇ ਕਰ ਲੈ ਜਿਹੜਾ ਕਿ ਕਾਫੀ ੜਾ ਕੇ ਮੌਕੇ ਦਾ ਹੰਗਾਮਾ ਵੀ ਹੋ ਰਿਹਾ ਸੋ ਦੱਸਿਆ ਰਿਹਾ ਕਿ ਕੁਲੜ ਪੀਜਾ ਕਪਲ ਦੇ ਨਾਲ ਜਿਹੜਾ ਕਿ ਲੜਾਈ ਝਗੜਾ ਨਾ ਹੋਇਆ ਸੋ ਆਪਣੇ ਕਲੇਸ਼ ਵੀ ਬਾਹਰ ਤੇ ਰਿਆ ਕਰੋ ਕਦੀ ਜਿਹੜੀ ਆਪਣੇ ਕਿਹੜੇ ਕਲੇਸ਼ ਜਿਹੜੇ ਕਿਹੜੇ ਵਾਲੇ ਸਾਰਿਆਂ ਦੇ ਹੀ ਹੁੰਦੇ ਆ ਤਾਂ ਸਾਰਿਆਂ ਦੇ ਹੁੰਦੇ ਆ ਇਹ ਨਹੀਂ ਕੋਈ মিডিਆ ਵਾਲਾ ਵੀ ਲੜਾਈ ਝਗੜਾ ਹੋਇਆ ਬਹੁਤ ਦਿਖ ਕਰਨ ਆਣਾ ਹੀ ਹੈ ਨਾ ਆਪਣੇ ਵੀ ਲਾ ਲਿਆ ਕਰੋ ਫਿਰ ਸੋ ਦੇਖਦੇ ਮੌਕੇ ਤੇ ਕਾਫੀ ੜਾ ਹੋਏ ਇਕੱਠੇ ਹੋਏ ਐਚਐਮ ਪੱਲਾ ਨਿਵਾਸੀ ਇਕੱਠੇ ਹੋਏ ਇਲਾਕੇ ਦੇ ਤਸਵੀਰਾ ਜਾਨਾ ਨਗਰ ਜ਼ਿਲ੍ਹਾ ਤਰਦੀਆ ਜਿੱਥੇ ਕਿ ਦੇਰ ਰਾਤ ਜਿਹੜੇ ਕੁੜਕੀਜਾਂ ਵਾਲੇ ਜਿਹੜੇ ਉਹਨਾਂ ਦਾ ਝਗੜਾ ਹੋਇਆ ਉਹਨਾਂ ਕੋਲ ਕਿਸੇ ਦੇ ਨਾਲ ਦੂਜੇ ਪੱਖ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦੇ ਆ ਦੱਸ ਰਹੇ ਨਹੀਂ ਪਰ ਮੁੱਖ ਤੌਰ ਤੇ ਖਾਲੀ ਸਰ ਦੱਸੋ ਜੀ ਮਾਮਲਾ ਕੀ ਆ ਸਰ ਦੱਸੋ ਅੱਜ ਦਾ ਮਾਮਲਾ ਕੀ ਹੈ ਪਈ ਦੱਸੋ ਬੋਲੋ ਬਰਦਰ ਕੋਈ ਗੱਲ ਨਹੀਂ ਇਦਾਂ ਹੀ ਹਈ ਨਹੀਂ ਨੀ ਕਹਣਾ ਦੱਸੋ ਕੀ ਹੋਈ ਜਿਹੜੇ ਅਲੀਗੇਸ਼ਨ ਲਗਾ ਰਹੇ ਕੀ ਗੁੱਸਤ ਬੋਲਿਆ ਜਾਂ ਕੁਝ ਇੱਕ ਛੋਟਾ ਭਰਾ ਆਪਣਾ ਅੱਛਾ ਜੀ ਮਲੇ ਦਾ ਹੀ ਹੈ ਜੀ ਨਹੀਂ ਇਸ ਮਲੇ ਦਾ ਨਹੀਂ ਇੱਕ ਮਿੰਟ ਉਹਦਾ ਫਰੈਂਡ ਰਹਿੰਦਾ ਇਸ ਮਲੇ ਇਹ ਉਹ ਜਿੱਦਾਂ ਹੁਣ ਬੱਚਾ ਉਹਨੂੰ ਛੱਡਣ ਆਇਆ ਇਹਨਾਂ ਨੇ ਕਹਿਤਾ ਜੀ ਤੂੰ ਟਿਚਰ ਕੀਤੀ ਐ ਪਰ 19 ਸਾਲਾਂ ਦਾ ਬੱਚਾ ਕੋਈ ਇਦਾਂ ਹੈ ਨਹੀਂ ਖਾਸ ਤੇ ਉਹਦੇ ਆਪਣਾ ਐਕਟੀਵਾ ਦੇ ੱਟਾ ਮਾਰਿਆ ਗਲਵੇਂ ਫੜਿਆ ਫਿਰ ਬੱਚਾ ਵੀ ਅੱਗੋਂ ਹਥ ਭਾਈ ਹੋ ਗਿਆ ਨਰਮਾ ਉਹਦੇ ਸਰਵੇ ਐਨਾਂ ਨੇ ਫੜਿਆ ਐਨਾਂ ਨੇ ਕਹਿ ਰਿਆ ਕਿ ਬਸ ਆਈ ਹੀ ਹੋਈ ਹੈ ਕਿਰਪਾਨ ਘੱਟ ਲਈ ਕਹਿੰਦੇ ਇਹਨਾਂ ਨੇ ਪਰ ਆਪਾਂ ਦੇਖਿਆ ਨਹੀਂ ਠੀਕ ਭਾਜੀ ਉਹ ਕਹਿ ਰਹੇ ਕਿਸੇ ਕੋ ਗਾਲੀ ਗੋਲੀ ਗਾਲ ਗੋਲ ਗੱਡੀ ਕੋਈ ਕਿਸੇ ਤਰ੍ਹਾਂ ਨਹੀਂ ਦੇਖੋ ਬੱਚਾ ਨਿੱਕਾ ਹੈ 19 ਸਾਲ ਦਾ ਕੋ ਇਦਾਂ ਦੇ ਕੰਮ ਉਹ ਦੇਖੋ ਚੰਗੇ ਪਰਿਵਾਰ ਤੋਂ ਆ ਔਰ ਇਦਾਂ ਦੇ ਕੰਮ ਨਹੀਂ ਕਰਦਾ ਠੀਕ ਅੱਛਾ ਹੈ ਹਮਤ ਗਲਤ ਹੋਇਆ ਜੋ ਵੀ ਹੋਇਆ ਪਰ ਠੀਕ ਨਹੀਂ ਕਿ ਕਿੰਨੇ ਕਮੀ ਦੀ ਘੱਟਦਾ ਭਾਜੀ ਮਾਰੀ ਗਈ ਹੈ ਕੋਈ ਦਲਦੇ ਬਾੜ ਨੂੰ ਲੈ ਕੇ ਬ੍ਰਦਰ ਉਹ 19 ਸਾਲ ਦਾ ਬੱਚਾ ਆ ਤੁਸੀਂ ਆਪ ਹੀ ਹਸਾ ਲਓ ਤੁਹਾਡੀ ਵੀ ਉਮਰ ਹੈਗੀ ਆ ਨੀ ਕੱਟਦਾ ਕਿੰਨੇ ਕੁ ਵੀ ਦੀ ਫਿਰ ਇਹ ਝਗੜਾ ਹੋਇਆ ਜਿਹੜਾ ਜਿਹਾ ਕੁਝ ਪਤਾ ਨਹੀਂ ਸਾਨੂੰ ਫੋਨ ਆਇਆ ਸੀ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ ਲੱਗੇ ਆ ਉਹਨਾਂ ਕੋ ਫੂਟੇਜ ਨਹੀਂ ਨਿਕਲੀ ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ ਉਹਨਾਂ ਕੋ ਫੂਟੇਜ ਨਹੀਂ ਪੁਲਿਸ ਵੀ ਆਈ ਸੀ ਮੌਕੇ ਤੇ ਉਹ ਤੁਹਾਡੇ ਵੱਲੋਂ ਬੁਲਾਈ ਗਈ ਜਿਹਾ ਨਹੀਂ ਉਹਨਾਂ ਵੱਲੋਂ ਬੁਲਾਈ ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ ਸਿਰਫ ਆਪਾਂ ਦੇ ਇੱਕ ਵਿਚ ਆਏ ਆ ਕਿ ਗੱਲ ਨਾ ਵਧੇ ਜਿਲਮ ਮਲੇ ਲੜਾਈ ਹੈ ਨਾ ਚਲੋ ਉਹ ਦਸਤੇ ਆਏ ਸੀ ਹਾਂਜੀ ਠੀਕ ਹੈ ਠੀਕ ਸੋ ਤਾਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਨਾਲ ਸਾਜ ਕਰ ਰਹੇ ਹਾਂ ਜਿਹੜਾ ਦੂਜਾ ਪੱਕੇ ਸਾਹਮਣੇ ਆਇਆ ਸੋ ਦੱਸਿਆ ਰਿਹਾ ਕਿ ਜੋ ਕੁਲੜ ਪੀਜਾ ਨਾਲ ਕਿਹਾ ਜਾ ਰਿਹਾ ਸੀਗਾ ਅਰੋੜਾ ਵਲਾ ਕਿਹਾ ਜਾ ਰਿਹਾ ਸੀਗਾ ਕਿ ਟੌਂਚ ਵੱਜ ਕੁਛ ਕੀਤੀ ਹੈ ਲੇਕਿਨ ਜਿਹੜਾ ਦੂਜਾ ਪੱਕਾ ਉਹਨਾਂ ਦਾ ਕਹਿੰਦਾ ਕਿ ਇੰਦਾ ਕੋਈ ਗੱਲਬਾਤ ਨਹੀਂ ਹੋਈ ਔਰ ਜਿਹੜੇ ਕਿ ਕੈਮਰੇ ਵੀ ਇਹਨਾਂ ਦੇ ਕਿ ਸੰਗਾਲੇ ਲੇਕਿਨ ਉਹਨਾਂ ਨੇ ਇੰਦਾ ਦੀ ਕੋਈ ਜਿਹੜੀ ਕੀ ਵੀਡੀਓ ਕੋਈ ਇੱਦਾਂ ਨਜ਼ਰ ਨਹੀਂ ਆਈ ਸੋ ਮੌਕੇ ਤੇ ਜਿਹੜਾ ਕਾਫੀ ਹੰਗਾਮਾ ਸੀ ਕਾਫੀ ਲੋਕ ਇੱਥੇ ਇਕੱਠੇ ਹੋਏ ਸੀਗੇ ਤੁਹਾਨੂੰ ਜਲਦਾ ਹੋਊਗਾ ਸਾਡੇ ਚੈਨਲ ਦਾ ਬੰਦਿਆ ਲਈ ਬਹੁਤ ਧੰਨਵਾਦ ਜੀ ਸੋ ਇਹਨੀ ਤਸ਼ਰੀਫ ਮਿਲਦੀ ਹੈ ਅੱਜ ਨਵੀਂ ਵੀਡੀਓ ਲਾ ਕੇ ਤੁਹਾਡੇ ਸਾਹਮਣੇ ਸੋ ਜਾਨਾ ਲੱਗੇ ਤਸਵੀਰਾਂ ਸੀ ਗਿਆ ਸੋ ਅੰਦਾਜ਼ਾ ਦਈਏ ਕਿ ਖੁੱਲੜ ਪੀਜਾ ਵਾਲਾ ਜਿਹੜੇ ਮਸ਼ਹੂਰ ਕਪਲਾ ਸੋ ਉਹਨਾਂ ਦਾ ਜੁੜਾ ਕੀ ਇੱਕ ਗਵੰਡੀ ਨਾਲ ਕੋਈ ਰਾਗੀ ਸੀ ਸੋਰੀ ਸੋ ਉਹਨਾਂ ਨਾਲ ਕੋਈ ਰਾ ਜਾਂਦਿਆਂ ਨੂੰ ਕੋਈ ਲੜਾਈ ਝਗੜਾ ਹੋਇਆ ਸੀਗਾ ਸੋ ਉਹਨੂੰ ਲੈ ਕੇ ਲਾਗੀ ਕਾਫੀ ਇਥੇ ਹੰਗਾਮਾ ਹੋਇਆ ਸੀਗਾ ਸੋ ਇਸ ਕਬਰ ਲੈ ਕੇ ਹੋਰ ਅਪਡੇਟਾਂ ਤੁਹਾਡੇ ਦੁਆਰਾ ਫੇਰ ਉਪਰ ਉਹਨੇ ਜਿੰਨਾ ਟਾਈਮ ਦੇਖ ਰਹੇ ਸਾਡਾ ਦਸਨਾਂ ਬਹੁਤ ਬਹੁਤ ਧੰਨਵਾਦ